ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਆਪਣੇ ਪੇਜ ਦੇ ਉੱਤੇ। ਤੇ ਦੇਖੋ ਜੀ, ਜਿਹੜਾ ਆਪਣਾ ਭਾਰਤ ਦੇਸ਼ ਹੈ ਨਾ, ਇਹਦੇ ਵਿੱਚ ਅੰਧ ਵਿਸ਼ਵਾਸਾਂ ਦਾ ਇੰਨਾ ਬੋਲਬਾਲਾ ਹੋ ਗਿਆ ਨਾ, ਲੋਕ ਬਹੁਤ ਹੱਦ ਤੱਕ ਨੀਚ ਕੰਮਾਂ ਤੇ ਗਿਰ ਜਾਂਦੇ ਆ ਅੰਧ ਵਿਸ਼ਵਾਸਾਂ ਦੇ ਵਿੱਚ ਆ ਕੇ। ਕੋਈ ਇਹ ਨਹੀਂ ਹੈਗਾ ਵੀ ਅਨਪੜ੍ਹ ਲੋਕ ਹੀ, ਪੜ੍ਹੇ ਲਿਖੇ ਲੋਕ ਵੀ ਆ ਜਿਹੜੇ, ਉਹ ਵੀ ਅੰਧ ਵਿਸ਼ਵਾਸਾਂ ਦੇ ਵਿੱਚ ਘਿਰ ਚੁੱਕੇ ਨੇ। ਅੱਜ ਜਿਹੜੀ ਸੱਚੀ ਘਟਨਾ ਆਪਾਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਪ੍ਰਯਾਗਰਾਜ ਦੀ ਹੈ ਜੀ। ਉੱਥੋਂ ਦਾ ਰਹਿਣ ਵਾਲਾ ਸ਼ਰਨ ਸਿੰਘ, ਜਿਸ ਜੋ ਕਿ ਇੱਕ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀਗਾ ਤੇ ਉਸਦਾ ਕੰਮ ਆ ਜਿਹੜਾ ਬਹੁਤ ਵਧੀਆ ਚੱਲਦਾ ਸੀ। ਤੇ ਉਸ ਤੋਂ ਬਾਅਦ ਉਹਨਾਂ ਦੀ ਇੱਕ ਬੇਟੀ ਸੀ ਜੋ ਕਿ ਪੜ੍ਹਾਈ ਦੇ ਵਿੱਚ ਹਰ ਸਾਲ ਫਸਟ ਆਉਂਦੀ ਸੀ, ਤੇ ਅਚਾਨਕ ਉਹਨਾਂ ਦੀ ਜਿਹੜੀ ਬੇਟੀ ਆ ਉਹ ਆਤਮ ਹੱਤਿਆ ਕਰ ਲੈਂਦੀ ਹੈ ਘਰ ਦੇ ਵਿੱਚ ਹੀ। ਉਸ ਤੋਂ ਬਾਅਦ ਜੀ ਕੁਝ ਸਾਲ ਬੀਤਦੇ, ਉਹਨਾਂ ਦਾ ਕੰਮ ਆ ਜਿਹੜਾ ਥੋੜਾ ਜਿਹਾ ਘਟ ਜਾਂਦਾ ਹੈ, ਘਟ ਵੀ ਜਾਂਦਾ ਕਿਉਂਕਿ ਸ਼ਰਨ ਸਿੰਘ ਦਾ ਜਿਹੜਾ ਫੋਕਸ ਆ ਉਹ ਕੰਮ ਤੇ ਨਹੀਂ ਰਹਿੰਦਾ ਹਨਾ। ਜਦੋਂ ਜਵਾਨ ਧੀ ਕਹਿੰਦੇ ਹੁੰਦੇ ਘਰੋਂ ਤੁਰ ਜੇ ਤੇ ਬੰਦੇ ਨੂੰ ਚਿੰਤਾ ਵਾ ਹੁੰਦੀ ਹੈ, ਉਹ ਇਸ ਚੀਜ਼ ਬਾਰੇ ਨਹੀਂ ਸੋਚਦਾ ਵੀ ਜਿਹੜਾ ਮੇਰਾ ਕੰਮ ਦਾ ਫੋਕਸ ਆ ਉਹ ਘਟ ਗਿਆ। ਉਸ ਤੋਂ ਬਾਅਦ ਜੀ ਉਹਨਾਂ ਦਾ ਇੱਕ ਮੁੰਡਾ ਹੁੰਦਾ ਹੈਗਾ ਜਸ਼ਨਦੀਪ ਸਿੰਘ, ਤੇ ਉਹ ਵੀ ਇੱਕ ਦਿਨ ਨਹਿਰ ਦੇ ਵਿੱਚ ਛਾਲ ਮਾਰ ਕੇ ਜਿਹੜੀ ਆਤਮ ਹੱਤਿਆ ਕਰ ਲੈਂਦਾ ਹੈਗਾ। ਉਸ ਤੋਂ ਬਾਅਦ ਇਹ ਸ਼ਰਨ ਸਿੰਘ ਸੀਗਾ ਜਿਹੜਾ ਜਮਾਂ ਹੀ ਟੁੱਟ ਜਾਂਦਾ ਜੀ ਤੇ ਇਹਦਾ ਕੰਮ ਵੀ ਬਿਲਕੁਲ ਠੱਪ ਹੋ ਜਾਂਦਾ, ਕਿਉਂਕਿ ਇਹ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਸੀ, ਇਹ ਸਰਕਲ ਦੇ ਵਿੱਚ ਆਪਣੇ ਜਾਣਾ ਆਉਣਾ ਘਟਾ ਦਿੰਦਾ ਹੈ। ਤੇ ਇਹ ਇੱਕ ਦਿਨ ਇਸ ਦਾ ਜਿਹੜਾ ਕੋਈ ਦੋਸਤ ਸੀ ਇਹਨੂੰ ਕਿਸੇ ਬਾਬੇ ਬਾਰੇ ਦੱਸਦਾ ਵੀ ਤੇਰਾ ਕੰਮ ਆ ਜਿਹੜਾ ਚੱਲ ਪਊਗਾ ਤੇ ਤੇਰਾ ਘਰ ਵੀ ਜਮੀ ਚਲਾ ਗਿਆ ਨਾ, ਧੀ ਚਲੀ ਗਈ, ਪੁੱਤ ਚਲਾ ਗਿਆ, ਦੋਨੋਂ ਬੱਚੇ ਆਤਮ ਹੱਤਿਆ ਕਰ ਗਏ। ਜਦੋਂ ਇਹ ਬਾਬੇ ਕੋਲ ਜਾਂਦਾ ਤਾਂ ਜੀ ਜਿਹੜਾ ਬਾਬਾ ਹੁੰਦਾ ਉਹ ਇਹਨੂੰ ਕਹਿੰਦਾ ਵੀ ਤੁਹਾਡੇ ਗੁਆਂਢ ਦੇ ਵਿੱਚ ਤੁਹਾਡੇ ਹੀ ਸਕਿਆਂ ਨੇ ਤੁਹਾਡੇ ਘਰ ਤੇ ਕੁਝ ਕਰਾਤਾ, ਇਸ ਕਰਕੇ ਉਹ ਵੀ ਜਿਹੜੀਆਂ ਵੀ ਨਿਸ਼ਾਨੀਆਂ ਦੱਸਦਾ ਤਾਂ ਇਸ ਨੂੰ ਆਪਣੀ ਜਿਹੜੇ ਭਰਾ ਦੇ ਘਰ ਵਾਲੀ ਹੁੰਦੀ ਆ ਕਾਮਨੀ, ਉਹ ਤੇ ਸ਼ੱਕ ਹੋ ਜਾਂਦਾ, ਕਿਉਂਕਿ ਬਾਬਾ ਕਹਿੰਦਾ ਉਹ ਮਧਰੇ ਕੱਦ ਦੀ ਆ, ਆਏ ਆ ਉਹ ਆ, ਵੀ ਉਹਨੇ ਤੁਹਾਡੇ ਘਰ ਤੇ ਕੁਛ ਕਰਾਤਾ। ਉਸ ਦਿਨ ਤੋਂ ਇਹਦੇ ਇਹ ਗੱਲ ਜੱਚ ਜਾਂਦੀ ਹੈ ਜੀ। ਤਾਂ ਇਹ ਕੀ ਕਰਦਾ ਫਿਰ ਬਾਬੇ ਨੂੰ ਉਸਦਾ ਹੱਲ ਪੁੱਛਦਾ, ਉਹ ਕਹਿੰਦਾ ਵੀ ਤੈਨੂੰ ਕਿਸੇ ਆਪਣੇ ਦੀ ਹੀ ਬਲੀ ਦੇਣੀ ਪਊਗੀ। ਇਹ ਗੱਲ ਇਹਦੇ ਦਿਮਾਗ 'ਚ ਘਰ ਕਰ ਦਿੰਦੀ। ਇਹ ਸੋਚਦਾ ਵੀ ਜਦੋਂ ਕਾਮਨੀ ਨੇ ਸਾਡੇ ਘਰ ਤੇ ਕੁਛ ਕਰਵਾਤਾ ਤਾਂ ਮੈਂ ਕਾਮਨੀ ਦਾ ਹੀ ਕੋਈ ਰਿਸ਼ਤੇਦਾਰ ਜਾਂ ਸਕਾ ਸੰਬੰਧੀ ਹੈ ਉਹਦੀ ਹੀ ਬਲੀ ਦਊਂਗਾ। ਤੇ ਕਾਮਨੀ ਦੇ ਇੱਕ ਪੋਤਾ ਹੁੰਦਾ ਜੀ ਦਸ ਕੁ ਸਾਲਾਂ ਦਾ, ਜੋ ਕਿ ਸਕੂਲ ਦੇ ਵਿੱਚ ਪੜ੍ਹਦਾ ਹੁੰਦਾ ਹੈ। ਉਹ ਅੱਠ ਕੁ ਵਜੇ ਸਕੂਲ ਜਾਂਦਾ, ਢਾਈ ਵਜੇ ਵਾਪਸ ਆਉਂਦਾ ਹਰ ਰੋਜ਼ ਦੀ ਤਰ੍ਹਾਂ। ਪਰ ਇੱਕ ਦਿਨ ਉਸਦਾ ਬੇਟਾ ਸੀ ਜਿਹੜਾ ਯਸ਼ ਪੋਤਾ, ਉਹ ਵਾਪਸ ਨਹੀਂ ਆਉਂਦਾ। ਸਾਰਾ ਟੱਬਰ ਆ ਜਿਹੜਾ ਫਿਕਰ ਦੇ ਵਿੱਚ ਪੈ ਜਾਂਦਾ ਏ। ਪੁਲਿਸ ਕੰਪਲੇਨ ਕੀਤੀ ਜਾਂਦੀ ਹੈ ਕਰੇਲੀ ਥਾਣੇ ਦੇ ਵਿੱਚ, ਇਹਨਾਂ ਨੂੰ ਕਰੇਲੀ ਥਾਣਾ ਲੱਗਦਾ ਸੀਗਾ। ਤੇ ਹੁਣ ਉੱਥੇ ਜਾਂਦਾ ਜੀ ਇਹ ਸ਼ਰਨ ਸਿੰਘ, ਉਹਨਾਂ ਨੂੰ ਕਹਿੰਦਾ ਵੀ ਜੱਸ ਦੀ ਤੁਸੀਂ ਚਿੰਤਾ ਨਾ ਕਰੋ, ਉਹ ਘਰ ਆ ਜਾਵੇਗਾ, ਇਦਾਂ ਕਰਕੇ ਦਿਲਾਸੇ ਦਿੰਦਾ ਰਹਿੰਦਾ ਜੀ। ਪਰ ਦੂਸਰੇ ਪਾਸੇ ਹੀ ਉਦਯੋਗਿਕ ਥਾਣਾ ਦੀ ਪੁਲਿਸ ਆ ਜਿਹੜੀ ਸ਼ਰਨ ਸਿੰਘ ਨੂੰ ਭਾਲ ਰਹੀ ਹੁੰਦੀ ਆ।
ਜਦੋਂ ਥਾਣੇ ਦੇ ਵਿੱਚ ਇਹ ਗੱਲ ਚੱਲਦੀ ਹੈ ਵੀ ਸ਼ਰਨ ਸਿੰਘ ਨੂੰ ਲੱਭ ਰਹੀ ਹੈ, ਤਾਂ ਉੱਥੇ ਹੀ ਯਸ਼ ਦੀ ਮਾਂ ਜਿਹੜੀ ਕਰੇਲੀ ਥਾਣੇ ਦੇ ਵਿੱਚ ਬੈਠੀ ਹੁੰਦੀ ਹੈ, ਤਾਂ ਉਹ ਦੱਸਦੀ ਹੈ ਵੀ ਸ਼ਰਨ ਸਿੰਘ ਤਾਂ ਸਾਡਾ ਹੀ ਰਿਸ਼ਤੇਦਾਰ ਹੈ, ਮੇਰਾ ਹੀ ਵੀ ਪਤਿਆਰਾ ਮਤਲਬ ਜੇਠ ਹੈ, ਜੇਠ ਦੇ ਘਰ ਵਾਲਾ ਹੈ, ਤਾਂ ਤੁਸੀਂ ਵੀ ਉਸਨੂੰ ਕਿਉਂ ਲੱਭ ਰਹੇ ਹੋ? ਉਹ ਕਹਿੰਦੇ ਵੀ ਉਹਨਾਂ ਨੇ ਇੱਕ ਬੱਚੇ ਦੇ ਟੁਕੜੇ ਕਰਕੇ ਜਿਹੜੇ ਨਹਿਰ ਦੇ ਵਿੱਚ ਸੁੱਟ ਦਿੱਤੇ ਨੇ। ਇਹ ਕੀ ਕਰਦਾ ਜੀ, ਯਸ਼ ਨੂੰ ਬੁਲਾਉਂਦਾ ਵੀ ਬੇਟੇ ਤੈਨੂੰ ਕੰਮ, ਉਹ ਕਹਿੰਦਾ ਹਾਂਜੀ ਦਾਦਾ ਜੀ ਦੱਸੋ। ਜਦੋਂ ਉਹ ਅੱਗੇ ਅੱਗੇ ਜਾ ਰਿਹਾ ਹੁੰਦਾ ਇਹਨਾਂ ਦੇ ਘਰ ਵੱਲ, ਇਹ ਕਹਿੰਦਾ ਹੁੰਦਾ ਘਰੇ ਜਾ ਕੇ ਕੰਮ ਕਰਵਾਉਣਾ। ਇਹ ਘਰ ਦੇ ਵੜਦੇ ਸਾਰ ਹੀ ਘਰੇ ਵੜਦੇ ਸਾਰ ਹੀ ਉਸਦੇ ਇੱਟ ਜਿਹੜੀ ਸਿਰ 'ਚ ਮਾਰਦਾ ਤਾਂ ਉਸਨੂੰ ਮੌਤ ਦੇ ਘਾਟ ਉਤਾਰ ਦਿੰਦਾ। ਉਸ ਤੋਂ ਬਾਅਦ ਇਹ ਬਾਜ਼ਾਰ ਦੇ ਵਿੱਚੋਂ ਕਟਰ ਲੈ ਕੇ ਆਉਂਦਾ ਤੇ ਇੱਕ ਕੱਪੜਾ ਲੈ ਕੇ ਆਉਂਦਾ ਜੀ। ਉਹਦੇ ਇਹ ਤਿੰਨ ਟੁਕੜੇ ਕਰਕੇ ਲਾਸ਼ ਦੇ ਬਾਥਰੂਮ ਦੇ ਵਿੱਚ ਤਿੰਨਾਂ ਪੋਟਲੀਆਂ ਦੇ ਵਿੱਚ ਬੰਨ੍ਹ ਕੇ ਇੱਕ ਕਾਲੇ ਰੰਗ ਦੀ ਸਕੂਟਰੀ ਲੈ ਕੇ ਉਦਯੋਗਿਕ ਥਾਣਾ ਦੇ ਅਧੀਨ ਪੈਂਦੀ ਨਹਿਰ ਦੇ ਵਿੱਚ ਸੁੱਟਣ ਲਈ ਚਲਾ ਜਾਂਦਾ ਹੈ। ਪਰ ਉੱਥੇ ਜਦੋਂ ਇਹ ਪਹਿਲੀ ਪੋਟਲੀ ਸੁੱਟਦਾ ਤੇ ਉੱਥੇ ਇੱਕ ਬਜ਼ੁਰਗ ਔਰਤ ਮੱਝਾਂ ਚਾਰ ਰਹੀ ਹੁੰਦੀ ਹੈ, ਜੋ ਕਿ ਇਹਨੂੰ ਦੇਖ ਲੈਂਦੀ ਹੈ। ਉਹਨੂੰ ਪਤਾ ਲੱਗਦਾ ਵੀ ਪੋਟਲੀ ਇੱਕ ਬੰਦਾ ਇਸ ਤਰ੍ਹਾਂ ਦਾ ਸੁੱਟ ਕੇ ਗਿਆ। ਹੁਣ ਬਜ਼ੁਰਗ ਨੂੰ ਵੀ ਲਾਲਚ ਸੀਗਾ ਜੀ ਵੀ ਪੋਟਲੀ ਦੇ ਵਿੱਚ ਸ਼ਾਇਦ ਕੋਈ ਸਮਾਨ ਹੋਵੇ, ਮੈਂ ਕੱਢ ਲਵਾਂਗੀ। ਜਦੋਂ ਉਹਨੇ ਪੋਟਲੀ ਖੋਲੀ ਤਾਂ ਉਹਦੀਆਂ ਚੀਕਾਂ ਨਿਕਲ ਗਈਆਂ, ਕਿਉਂਕਿ ਉਸਦੇ ਵਿੱਚ ਤਾਂ ਇੱਕ ਧੜ ਸੀ ਤੇ ਕੁਝ ਹੱਥਾਂ ਸੀਗੇ, ਤੇ ਇਸ ਦੇ ਕਰਕੇ ਉਹਦੀਆਂ ਚੀਕਾਂ ਸੁਣ ਕੇ ਆਸੇ-ਪਾਸੇ ਵਾਲੇ ਲੋਕ ਆਉਂਦੇ ਤੇ ਪੁਲਿਸ ਨੂੰ ਕਾਲ ਕਰਦੇ ਆ। ਪੁਲਿਸ ਆਉਂਦੀ ਹੈ ਜੀ ਤੇ ਬਜ਼ੁਰਗ ਤੋਂ ਪੁੱਛਗਿੱਛ ਕਰਦੀ ਕਿਸ ਤਰ੍ਹਾਂ ਦਾ ਇਨਸਾਨ ਸੀ। ਫਿਰ ਬਜ਼ੁਰਗ ਨੂੰ ਨਾਲ ਲੈ ਕੇ ਸੀਸੀਟੀਵੀ ਕੈਮਰੇ ਜਿਹੜੇ ਫਰੋਲੇ ਜਾਂਦੇ ਆ ਤਾਂ ਉਹ ਦੱਸਦੀ ਵੀ ਇਹੀ ਇਨਸਾਨ ਸੀਗਾ ਜੀ। ਹੁਣ ਇਹ ਪ੍ਰਾਪਰਟੀ ਡੀਲਰ ਸੀ, ਸ਼ਹਿਰ ਦਾ ਮਸ਼ਹੂਰ ਹੀ ਸੀਗਾ ਜੀ, ਤੇ ਇਹਨੂੰ ਫੜ ਲੈਂਦੀ ਹੈ ਪੁਲਿਸ, ਇਹਦੀ ਭਾਲ ਲਈ ਆਉਂਦੀ ਹੈ। ਕਰੇਲੀ ਥਾਣਾ ਦੇ ਅਧੀਨ ਪੈਂਦਾ ਸੀ ਜਦੋਂ ਇਹਨਾਂ ਦਾ ਘਰ, ਤੇ ਉੱਥੇ ਵਿਚਾਰ ਵਟਾਂਦਰਾ ਕਰ ਰਹੇ ਹੁੰਦੇ ਸ਼ਰਨ ਸਿੰਘ ਨੂੰ ਲੱਭਣ ਵਾਸਤੇ ਹੀ, ਤੇ ਉੱਥੇ ਹੀ ਯਸ਼ ਦੀ ਮਾਂ ਬੈਠੀ ਹੁੰਦੀ, ਜਿੱਥੋਂ ਇਹ ਕਨਫਰਮ ਹੋ ਜਾਂਦਾ ਵੀ ਸ਼ਰਨ ਸਿੰਘ ਇਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈਗਾ। ਤੇ ਪਰ ਇਹ ਹਜੇ ਵੀ ਨਹੀਂ ਮੰਨਦਾ, ਪਰ ਜਦੋਂ ਪੁਲਿਸ ਦੇ ਡੰਡੇ ਲਾਉਂਦੀ ਹੈ ਫਿਰ ਇਹ ਆਪਣਾ ਗੁਨਾਹ ਜਿਹੜਾ ਕਬੂਲ ਕਰ ਲੈਂਦਾ। ਦੇਖੋ ਵੀ ਪੜ੍ਹੀ ਲਿਖੀ ਜਨਤਾ ਵੀ ਹੈ ਜਿਹੜੀ ਉਹ ਬਾਬਿਆਂ ਦੇ ਚੱਕਰ ਦੇ ਵਿੱਚ ਆਪਣੇ ਜਿਹੜੇ ਘਰ ਹੈ ਬਰਬਾਦ ਕਰ ਰਹੀ ਹੈ। ਤੁਹਾਨੂੰ ਆਪਣੀ ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ।